ਭਾਜਪਾ ਦੇ ਸਾਬਕਾ ਮੈਂਬਰ ਪਾਰਲੀਮੈਂਟ ਅਵਿਨਾਸ਼ ਰਾਏ ਖੰਨਾ ਵੱਲੋਂ ਪੱਤਰਕਾਰ ਵਾਰਤਾ ਦੌਰਾਨ ਕਿਹਾ ਕਿ ਜਿਹੜੇ ਬੇਰੁਜ਼ਗਾਰ ਅਧਿਆਪਕ ਮੁੱਖ ਮੰਤਰੀ ਸਾਹਿਬ ਜਾਂ ਸਿੱਖਿਆ ਮੰਤਰੀ ਦੇ ਕੋਲ ਚੋਣਾਂ ਦੌਰਾਨ ਕੀਤੇ ਵਾਅਦਿਆਂ ਤਹਿਤ ਨੌਕਰੀ ਦੀ ਮੰਗ ਲੈ ਕੇ ਜਾਂਦੇ ਨੇ, ਉਹਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਨੂੰ ਆਪਣੇ ਕੀਤੇ ਵਾਅਦਿਆਂ ਮੁਤਾਬਿਕ ਅਧਿਆਪਕਾਂ ਨੂੰ ਨੌਕਰੀ ਦੇਣੀ ਚਾਹੀਦੀ ਹੈ।
PUNJAB ਸਰਕਾਰ ਨੇ ਮਾਸਟਰ ਟੀਚਰ ਜੋ ਨੌਕਰੀ ਮੰਗਣ ਦੇ ਲਈ ਸੀਐਮ ਸਾਹਿਬ ਕੋਲ ਜਾਂਦੇ ਨੇ, ਸੀਐਮ ਸਾਹਿਬ ਦੀ ਕੋਠੀ ਜਾਂਦੇ ਨੇ ਜਾਂ ਸਿੱਖਿਆ ਮੰਤਰੀ ਕੋਲ ਜਾਂਦੇ ਨੇ, ਨੌਕਰੀ ਦੇਣ ਦੀ ਬਜਾਏ ਉਹਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ, ਫੱਟੜ ਕੀਤਾ ਜਾਂਦਾ। ਉਹ ਟੀਚਰ ਨੇ ਜਿਨ੍ਹਾਂ ਨਾਲ ਵਾਅਦੇ ਕੀਤੇ ਗਏ ਸੀ ਕਿ ਜਦੋਂ ਕਾਂਗਰਸ ਸਰਕਾਰ ਸੱਤਾ 'ਚ ਆਏਗੀ ਤਾਂ ਘਰ ਘਰ ਨੌਕਰੀ ਦਿੱਤੀ ਜਾਏਗੀ, ਅੱਜ ਉਹ ਵਾਅਦਾ ਕਿੱਥੇ ਗਿਆ? PUNJAB ਸਰਕਾਰ, ਖਾਸ ਤੌਰ ਤੇ PUNJAB ਦੇ ਲੋਕ PUNJAB ਸਰਕਾਰ ਕੋਲ ਮੰਗ ਕਰਦੇ ਨੇ ਕਿ ਆਪਣੇ ਵਾਅਦਿਆਂ ਨੂੰ ਯਾਦ ਕਰੋ, ਆਪਣੇ ਵਾਅਦਿਆਂ ਨੂੰ ਪੂਰਾ ਕਰੋ ਤੇ ਨੌਕਰੀ ਉਹਨਾਂ ਟੀਚਰ ਸਾਹਿਬਾਨ ਨੂੰ ਦਿਓ, ਨਾ ਕਿ ਲਾਠੀਆਂ ਦਿਓ। ਸਰਕਾਰ ਦੇ ਕੋਲੋਂ ਇਹ ਮੰਗ ਬੜੇ ਪੁਰਜੋਰ ਢੰਗ ਨਾਲ ਕੀਤੀ ਜਾ ਰਹੀ ਹੈ ਕਿ ਇੱਕ ਸਰਕਾਰ ਉਹਨਾਂ ਟੀਚਰਾਂ ਤੇ ਰਹਿਮ ਕਰੇ, ਉਹਨਾਂ ਨੂੰ ਨੌਕਰੀਆਂ ਦੇ ਕੇ ਉਹਨਾਂ ਦੇ ਘਰ ਦੇ ਵਿੱਚ ਰੋਟੀ ਰੋਜੀ ਦਾ ਇੰਤਜ਼ਾਰ ਇੰਤਜ਼ਾਮ ਕਰੇ, ਜਿਹੜੀ ਕਿ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.